ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਾਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਾਲਤ ਪਲਤ ਸਵਾਰਿਓ ਨ, ਨਿਹਚਲ ਦਿੱਤੇ ਅਨ ਜਾਏ। ਸੰਸਾਰ ਸਾਗਰ ਤੇ ਰਖੇ ਅਨ, ਬਹੁੜ ਨਾ ਜਨਮੈ ਧਾਏ।
ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨ ਤਮਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰਾਂ ਜੀ ਨੇ ਰਹਿਮਤ ਕੀਤੀ, ਅੱਜ ਫੱਗਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ, Sangrand ਵਾਲਾ ਦਿਨ ਹੈ। ਆਪ ਸਰਬੱਤ ਸੰਗਤਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਰਮਾਨ ਸਰਵਣ ਕੀਤਾ ਹੈ, ਜੋ ਕਿ ਫੱਗਣ ਦੇ ਮਹੀਨੇ ਦੇ ਪਰਥਾਏ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਸਤ ਸੰਗਤ ਜੀ ਬੜੇ ਵੱਡੇ ਭਾਗ ਹੋਣ ਤਾਂ ਹੀ ਸਤ ਸੰਗਤ ਦੀਆਂ ਘੜੀਆਂ ਨਸੀਬ ਹੁੰਦੀਆਂ ਹਨ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਓ। ਇਹ ਪੁਰਾਤਨ ਹੀ ਮਨੌਤ ਹੈ, ਭਾਵਨਾ ਹੈ ਕਿ ਗੁਰਸਿੱਖ ਗੁਰੂ ਦੇ ਉਪਦੇਸ਼ ਨੂੰ ਸੁਣਦਾ ਹੈ ਤੇ ਆਉਣ ਵਾਲਾ ਸਮਾਂ ਸੁਭਾਗਾ ਬਣ ਜਾਂਦਾ ਹੈ। ਇਹ ਸੱਚ ਹੈ ਗੁਰਮੁਖੋ, ਜਦੋਂ ਕੋਈ ਵੀ ਜੀਵ ਬਾਣੀ ਦਾ ਓਟ ਆਸਰਾ ਲੈਂਦਾ ਹੈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਦਾ ਲੋਕ ਪਰਲੋਕ ਸਵਾਰ ਦਿੰਦੇ ਹਨ। ਸਤਿਗੁਰਾਂ ਜੀ ਦੇ ਫਰਮਾਨ ਨੂੰ ਸੁਣਿਆ ਹੈ, Sangrand ਦੀ ਆਰੰਭਤਾ ਹੋਈ ਹੈ। Sangrand ਕੀ ਹੈ? ਸੂਰਜ ਇੱਕ ਰਾਸ਼ ਦੇ ਵਿੱਚੋਂ ਦੂਸਰੀ ਰਾਸ਼ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਭਲੀ ਭਾਂਤ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਉਸ ਤਬਦੀਲੀ ਨੂੰ Sangrand ਕਿਹਾ ਜਾਂਦਾ ਹੈ। ਸਤਿਗੁਰਾਂ ਜੀ ਨੇ ਰਹਿਮਤ ਕੀਤੀ, ਗੁਰਬਾਣੀ ਬਖਸ਼ਿਸ਼ ਕੀਤੀ ਹੈ। ਸ਼ਬਦ ਰੂਪੀ ਸੂਰਜ ਹਿਰਦੇ ਦੇ ਵਿੱਚ ਉਦੇ ਹੋਵੇਗਾ ਤੇ ਅਗਿਆਨਤਾ ਦਾ ਹਨੇਰਾ ਦੂਰ ਹੋਵੇਗਾ। ਜਦੋਂ ਅਗਿਆਨਤਾ ਦਾ ਹਨੇਰਾ ਦੂਰ ਹੋਇਆ ਤਾਂ ਸਤ ਸੰਗਤ ਜੀ ਸਮਝੋ ਕਿ ਆਪਾਂ ਵੀ Sangrand ਮਨਾ ਲਈ ਹੈ। ਜਿਵੇਂ ਕਿ ਬਾਰਹਮੁਖੀ ਰੁੱਤਾਂ 'ਚ ਤਬਦੀਲੀ ਆਉਣ ਦੇ ਕਰਕੇ ਜੋ ਫੱਗਣ ਦਾ ਮਹੀਨਾ ਹੈ ਸੁਹਾਵਣੀ ਰੁੱਤ ਗਿਣੀ ਗਈ ਹੈ।
ਦੁਨਿਆਵੀ ਰੰਗ ਇਤ ਆਦਿਕ ਦਾ ਸਹਾਰਾ ਲੈ ਕਰਕੇ ਲੋਕ ਖੁਸ਼ੀਆਂ ਦਾ ਪ੍ਰਗਟਾਵਾ ਕਰਦੇ ਹਨ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਸਮਝਾਉਣਾ ਕੀਤਾ ਕਿ ਹੇ ਭਾਈ, ਨਾਮ ਰੂਪੀ ਰੰਗ ਦੇ ਵਿੱਚ ਰੰਗਿਆ ਜਾ, ਜਿਸ ਦੇ ਸਦਕਾ ਤੈਨੂੰ ਸਦੀਵੀ ਆਨੰਦ ਪ੍ਰਾਪਤ ਹੋਵੇਗਾ। ਬਖਸ਼ਿਸ਼ ਕਰਦੇ ਹਨ। ਸਾਰੀ ਸੰਗਤ ਜੁੜਨਾ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸਿਆਲੀ ਰੁੱਤ ਦੀ ਕਰੜੀ ਸਰਦੀ ਪਿੱਛੋਂ ਬਾਹਰ ਫਿਰਨ ਤੇ ਭਾਈ ਸਤਸੰਗਤ ਜੀ, ਜਦੋਂ ਰੁੱਤ ਬਦਲੀ ਤਾਂ ਫੱਗਣ ਦੇ ਮਹੀਨੇ ਵਿੱਚ ਲੋਕ ਹੋਲੀਆਂ ਇਤ ਆਦਿਕ ਤਮਾਸ਼ਿਆਂ ਦੇ ਰਾਹੀਂ ਖੁਸ਼ੀਆਂ ਮਨਾਉਂਦੇ ਹਨ। ਫੱਗਣ ਵਿੱਚ ਉਹਨਾਂ ਜੀਵ ਇਸਤਰੀਆਂ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਸੱਜਣ ਹਰੀ ਪ੍ਰਤੱਖ ਆ ਵਸਦਾ ਹੈ। ਫਲ ਗੁਣ ਮਹੀਨੇ ਦੇ ਪ੍ਰਥਾਏ ਆਨੰਦ ਉਪਾਰਜਨਾ, ਸਦੀਵੀ ਆਨੰਦ ਪ੍ਰਗਟ ਹੋਇਆ। ਹਰ ਸੱਜਣ ਹਰੀ ਅਕਾਲ ਪੁਰਖ ਪਰਮਾਤਮਾ ਜੋ ਸੱਚਾ ਸੱਜਣ ਹੈ। ਸੱਜਣ ਸੱਚਾ ਪਾਤਸ਼ਾਹੋ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਪ੍ਰਗਟੇ ਆਏ, ਆ ਕਰਕੇ ਪ੍ਰਗਟ ਹੋਇਆ ਹੈ। ਇਹ ਸਤਸੰਗਤ ਜੀ, ਜੇ ਬਾਹਰਮੁਖੀ ਬਹਾਰ ਫਿਰਨ ਤੇ ਭਾਵ ਰੁੱਤ ਬਦਲਣ ਤੇ ਬਦਲਾਵ ਆਉਂਦਾ ਹੈ, ਤੇ ਜਦੋਂ ਹਿਰਦੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਪ੍ਰਗਟ ਹੁੰਦੇ ਹਨ ਤਾਂ ਕੀ ਬਦਲਾਵ ਆਵੇਗਾ? ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਨਿੰਦਾ ਚੁਗਲੀ ਤੇ ਜਿਹੜੇ ਅਸ਼ੁਭ ਗੁਣ ਹਨ, ਜੋ ਕੁਰੀਤੀਆਂ ਹਨ, ਉਹਨਾਂ ਤੋਂ ਹੇ ਜੀਵ ਤੂੰ ਬਚ ਜਾਵੇਂਗਾ। ਇਸ ਕਰਕੇ ਤੇਰੇ ਲਈ ਪ੍ਰਭੂ ਪਰਮਾਤਮਾ ਦਾ ਮਿਲਾਪ ਅਤੀ ਜ਼ਰੂਰੀ ਹੈ, ਤੇ ਉਸ ਮਿਲਾਪ ਦੇ ਲਈ ਫਿਰ ਸਹਾਇਤਾ ਕੌਣ ਕਰੇਗਾ ਜੀ? ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਫਿਰ ਸਹਾਇਤਾ ਸੰਤ ਕਰਨਗੇ। ਸੰਤ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਨ੍ਹਾਂ ਸਾਸ ਗਰਾਸ ਨ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇ ਨਾਨਕਾ ਪੂਰਨ ਸੋਈ ਸੰਤ।
ਸੰਤ ਉਹ ਹੈ ਗੁਰਮੁਖੋ ਜੋ ਟੁੱਟੀ ਹੋਈ ਆਤਮਾ ਨੂੰ ਅਕਾਲ ਪੁਰਖ ਪਰਮਾਤਮਾ ਦਾ ਸਤਸੰਗ ਜੀ ਮਿਲਾਪ ਬਖਸ਼ ਦੇਵੇ। ਐਸਾ ਔਰਾ ਹੋਵੇ, ਐਸੀ ਕਿਰਪਾ ਹੋਵੇ, ਉਸ ਨੂੰ ਸੰਤ ਕਿਹਾ ਜਾਂਦਾ ਹੈ। ਸੰਤ ਉਹ ਹੈ ਜੋ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਦਾ ਹੈ। ਸੰਤ ਉਹ ਨਹੀਂ ਜੋ ਕੇਵਲ ਵਿਖਾਵਾ ਕਰੇਗਾ, ਸੰਤ ਉਹ ਨਹੀਂ ਜੋ ਆਪਣੇ ਨਾਲ ਜੋੜੇਗਾ, ਸੰਤ ਉਹ ਹੈ ਜੋ ਭਾਈ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜੇਗਾ। ਸੰਤ ਸਹਾਈ ਸਹਾਇਤਾ ਕਰਦੇ ਹਨ। RAM ਕੇ ਕਰ ਕਿਰਪਾ ਦਿਆ ਮਿਲਾਏ। ਰਮੇ ਹੋਏ RAM ਪਰਮਾਤਮਾ ਦੇ ਨਾਲ ਮਿਲਾਉਣ ਦੇ ਲਈ ਸਹਾਇਕ ਬਣਦੇ ਹਨ ਤੇ ਕਿਰਪਾ ਕਰਕੇ ਭਾਵ ਸ਼ੁਭ ਗੁਣਾਂ ਦੀ ਦਾਤ ਦੇ ਕਰਕੇ ਮਿਲਾਪ ਕਰਵਾਉਂਦੇ ਹਨ। ਤੇ ਜਦੋਂ ਮਿਲਾਪ ਹੁੰਦਾ ਹੈ ਜੀ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਉਸ ਜੀਵ ਇਸਤਰੀ ਦੀ ਫਿਰ ਅੰਤਸ਼ੈ ਕਰਨ ਸੇਜਾ ਸੁਹਾਵੀ ਬਣ ਜਾਂਦੀ ਹੈ। ਸੇਜ ਸੁਹਾਵੀ ਸਰਬ ਸੁਖ, ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਹੁਣ ਦੁੱਖਾਂ ਨਾਹੀ ਜਾਏ ਤੇ ਫਿਰ ਭਾਈ ਦੁੱਖਾਂ ਨੂੰ ਫਿਰ ਹੁਣ ਜਗ੍ਹਾ ਨਹੀਂ ਮਿਲਦੀ ਹੈ ਜੀ। ਇੱਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਇੱਛਾ ਜੋ ਇੱਛਾ ਸੀ ਵਡ ਭਾਗਣੀ ਦੀ, ਵੱਡੇ ਭਾਗਾਂ ਵਾਲੀ ਬਣੀ, ਕਿਉ ਵਰ ਪਾਇਆ ਹਰ ਰਾਏ। ਹਰੀ ਅਕਾਲ ਪੁਰਖ ਪਰਮਾਤਮਾ ਨੂੰ ਵਰ ਰੂਪ ਮੰਨ ਕਰਕੇ ਸਤਸੰਗਤ ਜੀ ਉਸ ਜੀਵ ਇਸਤਰੀ ਨੇ ਪਾਉਣਾ ਕੀਤਾ ਹੈ। ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਸਿਰ ਦਾ ਸਾਈਂ ਜਾਣਨਾ ਕੀਤਾ ਹੈ ਜੀ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਤੇ ਸਹੀਆਂ ਦੇ ਨਾਲ ਮਿਲ ਕੇ, ਭਾਵ ਸਤ ਸੰਗਤ ਰੂਪੀ ਸਖੀਆਂ ਦੇ ਨਾਲ, ਮਹਾਤਮਾ ਸਾਧੂਆਂ ਸੰਤਾਂ ਦੇ ਨਾਲ ਮਿਲ ਕੇ ਕੀ ਕੀਤਾ? ਗੁਣ ਗਾਵਹੀ, ਭਾਈ ਗੁਣ ਗਾਏ ਨੇ ਕਿਹਦੇ? ਮੰਗਲ ਗਾਵਹੀ, ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਏ ਨੇ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਗੋਬਿੰਦ ਜੋ ਧਰਤੀ ਦਾ ਪਾਲਣਹਾਰ ਹੈ, ਸਭਨਾਂ ਦਾ ਆਸਰਾ ਹੈ, ਉਸ ਨੂੰ ਚਿਤਾਰਿਆ, ਯਾਦ ਕੀਤਾ, ਗੁਣ ਗਾਏ ਹਨ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨ ਲਾਏ। ਜਦੋਂ ਬਾਣੀ ਦੇ ਦੁਆਰਾ, ਨਾਮ ਦੇ ਦੁਆਰਾ, ਸਿਮਰਨ ਦੇ ਦੁਆਰਾ, ਗੁਣ ਗਾਉਣ ਦੇ ਦੁਆਰਾ ਸਮਝ ਆਈ, ਸਤਿਗੁਰਾਂ ਜੀ ਨੇ ਗੁਰਮਤਿ ਬਖਸ਼ੀ, ਹਰ ਜਿਹਾ ਅਵਰ ਨ ਦਿਸਈ, ਸਗਲ ਦਵਾਰ ਕੋ ਛਾੜ ਕੈ ਗਹਿਓ ਤੁਹਾਰੋ ਦਵਾਰ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ, ਕੋਈ ਦੂਜਾ ਲਵੇ ਨਾ ਲਾਏ। ਹੁਣ ਅਕਾਲ ਪੁਰਖ ਪਰਮਾਤਮਾ ਦੀ ਭਾਈ ਜਗ੍ਹਾ ਉਸ ਜੀਵ ਇਸਤਰੀ ਦੀ ਸੁਰਤ ਦੇ ਵਿੱਚ ਕੋਈ ਦੂਸਰਾ ਨਹੀਂ ਲੈ ਸਕਦਾ ਹੈ ਜੀ। ਹਾਲਤ ਪਲਤ ਸਵਾਰਿਓ ਨ ਨਿਹਚਲ ਦਿੱਤੀਆਂ ਨ ਜਾਏ। ਇਸ ਤਰ੍ਹਾਂ ਭਾਈ ਉਸ ਜੀਵ ਇਸਤਰੀ ਨੇ ਆਪਣਾ ਲੋਕ ਤੇ ਪਰਲੋਕ ਸਵਾਰ ਲਿਆ ਹੈ। ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕਰਕੇ ਨਿਹਚਲ ਨਿਜ ਘਰ ਦੇ ਵਿੱਚ ਵਾਸਾ ਉਸ ਜੀਵ ਇਸਤਰੀ ਦਾ ਹੋਇਆ ਹੈ, ਪੱਕੇ ਘਰ ਦੀ ਪ੍ਰਾਪਤੀ ਹੋਈ ਹੈ। ਜਿਵੇਂ ਗੁਰਮੁਖੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਭਾਈ ਡੱਲੇ ਨੇ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੋ, ਆਪਣੇ ਚਰਨਾਂ ਦੇ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਬਖਸ਼ ਦਿਓ। ਇਹ ਭਾਵਨਾ ਹੁੰਦੀ ਹੈ ਗੁਰਮੁਖੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਮੁਸਕਰਾਉਂਦੇ ਹਨ। ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਡੱਲਿਆ, ਇਸ ਤਰ੍ਹਾਂ ਕਰ, ਖੰਡੇ ਬਾਟੇ ਦੀ ਪੌਲ ਛਕ, ਤੂੰ ਪੀੜ੍ਹੀ ਦੀ ਗੱਲ ਕਰਦਾ ਹੈ, ਭਾਵੇਂ ਮੰਜਾ ਡਾਹ ਲਈ, ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀ ਨ ਜਾਏ। ਇਸ ਤਰ੍ਹਾਂ ਪ੍ਰੇਮ ਭਾਵਨਾ ਦੇ ਨਾਲ ਭਾਈ ਫਿਰ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਸਾਂਝ ਬਣਦੀ ਹੈ। ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਉਹਨਾਂ ਜੀਵ ਇਸਤਰੀਆਂ ਦੇ ਹਿਰਦਿਆਂ 'ਚ ਫਿਰ ਪ੍ਰਭੂ ਪ੍ਰਮਾਤਮਾ ਦਾ ਸ਼ਬਦ ਆ ਵਸਦਾ ਹੈ ਜੀ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੈ ਧਾਈ। ਇਸ ਤਰ੍ਹਾਂ ਵਾਹਿਗੁਰੂ ਪਰਮਾਤਮਾ ਨੇ ਉਸ ਖਸਮ ਨੇ ਭਾਈ ਜੋ ਸਭਨਾਂ ਦੇ ਸਿਰ ਦਾ ਸਾਈਂ ਹੈ, ਸੰਸਾਰ ਸਾਗਰ ਤੋਂ ਜੀਵ ਇਸਤਰੀ ਨੂੰ ਬਚਾਉਣਾ ਕੀਤਾ ਹੈ। ਰਖੀਅਨ ਬਹੁੜ ਨਾ ਜਨਮੈ ਧਾਏ, ਅਤੇ ਜਨਮ ਮਰਨ ਦਾ ਗੇੜ ਹੀ ਮੁਕਾ ਦਿੱਤਾ ਹੈ ਜੀ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਇੱਕ ਜੀਭਾ ਦੇ ਨਾਲ ਹੇ ਵਾਹਿਗੁਰੂ ਤੇਰੇ ਕਵਣ ਕਵਣ ਗੁਣਾਂ ਦਾ ਵਿਖਿਆਨ ਕਰ ਸਕਾਂਗੇ, ਨਹੀਂ ਹੋ ਸਕਦਾ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ, ਉਹ ਤਰ ਗਏ ਜਿਹੜੇ ਤੇਰੀ ਸ਼ਰਨ ਚ ਆ ਗਏ। ਫਲ ਗੁਣ ਨਿਤ ਸਾਲਾਹੀਐ ਜਿਸਨੂੰ ਤਿਲ ਨਾ ਤਮਾਏ। ਨਿਤ ਹਰ ਰੋਜ਼ ਗੁਰੂ ਦਾ ਸਿੱਖਾ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਲਾਹੁਣਾ ਕਰ। ਫਲ ਗੁਣ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ, ਕਿ ਤਿਲ ਜਿੰਨਾ ਵੀ ਤਮਾ ਨਹੀਂ ਭਾਈ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ। ਜੇ ਵਡਿਆਈ ਕਰਦੇ ਹਾਂ ਤੇ ਸਤ ਸੰਗਤ ਜੀ ਉਹਦਾ ਲਾਭ ਵੀ ਆਪਾਂ ਨੂੰ ਹੀ ਪ੍ਰਾਪਤ ਹੁੰਦਾ ਹੈ। ਔਗਣ ਸਾਡੇ ਕੱਟੇ ਜਾਂਦੇ ਹਨ, ਦੁੱਖਾਂ ਕਲੇਸ਼ਾਂ ਤੋਂ ਸਤਿਗੁਰੂ ਜੀ ਸਾਨੂੰ ਬਚਾਉਂਦੇ ਹਨ। ਅਕਾਲ ਪੁਰਖ ਪਰਮਾਤਮਾ ਨੂੰ ਕੋਈ ਤਮਾ ਨਹੀਂ ਕਿ ਇੰਨੀ ਮਾਇਆ ਦੇ ਤਾਂ ਤੇਰੇ ਕਾਰਜ ਸਵਾਰਾਂਗੇ। ਨਹੀਂ ਗੁਰਮੁਖੋ, ਪ੍ਰੇਮ ਭਾਵਨਾ ਹਿਰਦੇ ਦੇ ਵਿੱਚ ਹੋਵੇ ਤਾਂ ਸਤਿਗੁਰੂ ਜੀ ਰਹਿਮਤਾਂ ਵਰਤਾਉਂਦੇ ਹਨ। ਇਸ ਕਰਕੇ ਫੱਗਣ ਦੇ ਮਹੀਨੇ ਦਾ ਜੇ ਉਪਦੇਸ਼ ਸੁਣਿਆ ਹੈ ਤਾਂ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਅਰਦਾਸ ਬੇਨਤੀ ਕਰੀਏ, ਸਤਿਗੁਰੂ ਜੀ ਸਾਨੂੰ ਵੀ ਪੱਕਾ ਰੰਗ ਬਖਸ਼ੋ, ਪੱਕਾ ਜੋ ਕਦੇ ਉਤਰੇ ਨਾ, ਤੇ ਉਹ ਨਾਮ ਦਾ ਰੰਗ ਹੈ ਨਾਮ ਦਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੇ ਜਾ ਕਾ ਸਤਿਗੁਰ ਪੂਰਾ। ਤੇ ਪੂਰੇ ਗੁਰੂ ਦੀ ਕਿਰਪਾ ਦੇ ਦੁਆਰਾ ਇਹ ਵਡਿਆਈਆਂ ਹਨ। ਇਹ ਉਪਦੇਸ਼ ਸਤਿਗੁਰਾਂ ਜੀ ਨੇ ਅੱਜ ਦੇ ਮਹੀਨੇ ਦੇ ਪਰਥਾਏ ਬਖਸ਼ਿਸ਼ ਕੀਤਾ।
ਆਪ ਸਰਬੱਤ ਸੰਗਤਾਂ ਨੇ ਸੁਣਨਾ ਕੀਤਾ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਭਰਿਆ ਹੱਥ ਸਾਰੀ ਸੰਗਤ ਦੇ ਸਿਰ ਤੇ ਰੱਖਣ, ਆਉਣ ਵਾਲਾ ਸਮਾਂ ਸੁਭਾਗਾ ਬਣ ਜਾਵੇ। ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਸਤਿਗੁਰੂ ਜੀ ਬਚਾ ਕਰਕੇ ਰੱਖਣ, ਸਾਰੇ ਕਾਰਜਾਂ 'ਚ ਸਫਲਤਾ ਬਖਸ਼ਣ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣ, ਘਰਾਂ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਬੱਚਿਆਂ ਨੂੰ ਗੁਰਮਤਿ ਦੀ ਦਾਤ, ਵਿਦਿਆ ਦੀ ਦਾਤ ਬਖਸ਼ ਕੇ ਨਿਵਾਜਣ, ਮਾੜੀ ਸੰਗਤ ਤੇ ਨਸ਼ਿਆਂ ਤੋਂ ਬਚਾਉਣ। ਐਸੀਆਂ ਬੇਨਤੀਆਂ ਗੁਰੂ ਦੇ ਚਰਨਾਂ 'ਚ ਕਰਿਆ ਕਰੀਏ। ਗੁਰੂ ਦਿਆ ਸਿੱਖਾ, ਸਤਿਗੁਰੂ ਜੀ ਨੇ ਹੀ ਤੇਰੀਆਂ ਝੋਲੀਆਂ ਭਰਨੀਆਂ ਹਨ। ਹੋਈਆਂ ਭੁੱਲਾਂ ਦੀ ਮਾਫੀ, ਅਸੀਂ ਖਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ, ਹਉ ਪਾਪੀ ਵਡ ਗੁਣ ਹੈਂਗਾਰ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਾਲਾਹੀਐ, ਜਿਸਨੂੰ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।